Samana ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਗਿਣਤੀ ਦੇ ਹੀ ਰਹਿ ਗਏ ਨੇ, ਜਿਸ ਨੂੰ ਲੈ ਕੇ ਕੀ ਕਾਂਗਰਸ ਪਾਰਟੀ ਦੇ ਆਗੂਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਮੀ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਆਗੂ ਅਤੇ ਸਾਬਕਾ ਵਿਧਾਇਕ ਜਗਤਾਰ ਸਿੰਘ ਰਾਂਝਲਾ ਦੇ ਵੱਲੋਂ ਸਿਵਲ ਹਸਪਤਾਲ ਦੇ ਬਾਹਰ ਪ੍ਰਦਰਸ਼ਨ ਕਰਦਿਆਂ ਹੋਇਆਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਜਗਤਾਰ ਸਿੰਘ ਰਾਂਝਲਾ ਨੇ ਆਖਿਆ ਕਿ ਜਦੋਂ ਉਹ ਵਿਧਾਇਕ ਸਨ ਤਾਂ ਉਹਨਾਂ ਦੇ ਪਿਤਾ ਸਵਰਗਵਾਸੀ ਹਰਦਿਆਲ ਸਿੰਘ ਰਾਂਝਲਾ ਦੇ ਨਾਮ ਤੇ ਹਸਪਤਾਲ ਖੋਲ੍ਹਿਆ ਗਿਆ ਸੀ। ਉਹਨਾਂ ਦੱਸਿਆ ਕਿ 1997 ਦੇ ਵਿੱਚ 100 ਬਿਸਤਰਿਆਂ ਦਾ ਹਸਪਤਾਲ ਖੋਲ੍ਹਿਆ ਗਿਆ ਸੀ ਅਤੇ ਹਰ ਤਰ੍ਹਾਂ ਦੀਆਂ ਮਸ਼ੀਨਾਂ ਇਸ ਹਸਪਤਾਲ ਦੇ ਵਿੱਚ ਉਪਲਬਧ ਕਰਵਾਈਆਂ ਗਈਆਂ ਸਨ। ਅਤੇ ਉਹਨਾਂ ਆਖਿਆ ਕਿ ਹੁਣ ਐਮਰਜੈਂਸੀ ਦੇ ਵਾਸਤੇ 8 ਡਾਕਟਰਾਂ ਦੀ ਲੋੜ ਹੈ, ਪਰ ਇੱਥੇ ਦੋ ਹੀ ਡਾਕਟਰ ਮੌਜੂਦ ਨੇ। ਉੱਥੇ ਹੀ ਸਟਾਫ ਨਰਸਾਂ ਦੀਆਂ 9 ਪੋਸਟਾਂ ਖਾਲੀ ਪਈਆਂ ਨੇ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਜਦੋਂ ਕੋਈ ਡਾਕਟਰ ਨਹੀਂ ਹੁੰਦਾ ਤਾਂ ਡਾਕਟਰ ਦਵਾਈ ਦੀ ਪਰਚੀ ਲਿਖ ਕੇ ਦੇ ਦਿੰਦੇ ਨੇ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਇਹ ਦਵਾਈਆਂ ਵੀ ਹਸਪਤਾਲ ਦੇ ਅੰਦਰੋਂ ਨਹੀਂ ਮਿਲਦੀਆਂ, ਜਿਸ ਕਾਰਨ ਮਰੀਜ਼ਾਂ ਨੂੰ ਕਾਫੀ ਦਿੱਕਤਾਂ ਪੇਸ਼ ਆਉਂਦੀਆਂ ਨੇ ਅਤੇ ਮਰੀਜ਼ਾਂ ਦੀ ਸਮੱਸਿਆਵਾਂ ਦਾ ਹੱਲ ਕਰਵਾਉਣ ਦੇ ਲਈ ਹੀ ਅੱਜ ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ।
ਕੈਲਾਸ਼ ਜੀ, ਸਮੂਹ ਸਾਰੀ ਪ੍ਰੈਸ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਵੀ ਅੱਜ ਦਾ ਜੋ ਸੰਕੇਤਕ ਇੱਕ ਪ੍ਰੋਟੈਸਟ ਹੀ ਹੈ ਸਾਡਾ ਕੁਝ ਸੱਜਣਾ ਦਾ, ਕਿ ਸਮਾਣਾ ਜੋ ਅਸੀਂ, ਮੈਂ ਆਪਣੀ ਸੋਚ ਅਨੁਸਾਰ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸੋਚ ਅਨੁਸਾਰ ਜੋ ਅਸੀਂ ਇਹ 100 ਬਿਸਤਰੇ ਦਾ ਹਸਪਤਾਲ ਇਸ ਵਾਸਤੇ ਬਣਾਇਆ ਸੀ ਵੀ ਇੱਥੋਂ ਮਰੀਜ਼ ਜੇ ਕੋਈ ਰੈਫਰ ਹੋਵੇ ਤਾਂ ਉਹ ਸਿਰਫ ਪੀਜੀਆਈ ਹੋਵੇ, ਚੰਡੀਗੜ੍ਹ ਹੋਵੇ, ਪਟਿਆਲੇ ਨਾ ਜਾਵੇ, ਵੀ ਇੱਥੇ ਸਾਰੀਆਂ ਸਹੂਲਤਾਂ ਮਿਲਣ। ਅਸੀਂ ਉਦੋਂ 5 ਕਰੋੜ 29 ਲੱਖ ਰੁਪਏ ਦੀ ਲਾਗਤ ਨਾਲ ਇਹ ਬਿਲਡਿੰਗ ਬਣੀ ਹੈ ਤੇ ਉਹ ਇਹਦੇ ਵਿੱਚ ਅਸੀਂ ਸੀਟੀ ਸਕੈਨ ਵਰਗੀਆਂ ਸਾਰੀਆਂ ਮਸ਼ੀਨਾਂ ਜੋ 100 ਬਿਸਤਰੇ ਨੂੰ ਚਾਹੀਦੀਆਂ ਨੇ, ਉਹ ਸਾਰੀਆਂ ਅਸੀਂ ਇੱਥੇ ਲਿਆਂਦੀਆਂ ਸੀ, ਬਜਟ ਦੇ ਵਿੱਚ ਆਈਆਂ ਸੀ। ਤੇ ਉਸ ਤੋਂ ਬਾਅਦ ਇੱਥੋਂ ਦੇ ਜਿਹੜੇ ਉਦੋਂ ਦੇ ਹੁਕਮਰਾਨ ਸਨ ਬਾਦਲ ਸਰਕਾਰ ਦੇ, ਉਹਨਾਂ ਨੇ ਉਹ ਸਾਰੀਆਂ ਮਸ਼ੀਨਾਂ ਚੁਕਾ ਤੀਆਂ, ਹੋਰ ਹਸਪਤਾਲ ਲੈ ਗਏ ਤੇ ਇਹ ਹਸਪਤਾਲ ਉਹ ਜਿਵੇਂ ਕਹਿੰਦੇ ਵੀ ਨੰਗ ਦਾ ਨੰਗ ਹੀ ਰਹਿ ਗਿਆ। ਆਓ ਜਸ਼ਪਾਲ। ਤੇ ਇਸ ਵਾਸਤੇ ਅੱਜ ਇਹੀ ਬੇਨਤੀ ਅਸੀਂ ਕਰਦੇ ਹਾਂ ਕਿ ਜੋ ਅਸੀਂ 100 ਬਿਸਤਰੇ ਦੀਆਂ ਸਹੂਲਤਾਂ ਵਾਸਤੇ ਹਸਪਤਾਲ ਬਣਾਏ, ਜਿਹਦਾ ਉਦਘਾਟਨ ਅਜੇ ਤੱਕ ਨਹੀਂ ਹੋਇਆ, ਇਹ ਵੀ ਉਦਘਾਟਨ ਅਸੀਂ ਉਦੋਂ ਪਾਂਧੀ ਸਾਹਿਬ ਸਾਡੇ ਐਸਐਮਓ ਸਾਹਿਬ ਹੁੰਦੇ ਹਨ, ਉਹਨਾਂ ਨੇ ਕਰ ਦਿੱਤਾ ਸੀ। ਤੇ ਬਜਟ ਦੇ ਵਿੱਚ ਸਾਡੇ 100 ਬਿਸਤਰੇ ਦੀਆਂ ਸਹੂਲਤਾਂ ਦੇਣ ਤੇ ਜਿਹੜੀ ਇੱਥੇ ਘਾਟ ਹੈ, ਵੇਖੋ ਇਹ ਜਿਹੜੀਆਂ 100 ਬਿਸਤਰੇ ਦੀਆਂ ਸਹੂਲਤਾਂ ਨੇ, ਉਹਦੇ ਵਿੱਚ ਤਾਂ ਬਹੁਤ ਸਾਰੇ ਡਾਕਟਰ ਆਉਂਦੇ ਨੇ, ਪਰ ਜਿਹੜਾ ਮੌਜੂਦਾ ਹੁਣ ਇੱਥੇ, ਇਹਦੇ ਵਿੱਚ ਵੀ ਬੜੀਆਂ ਘਾਟਾਂ ਨੇ। ਵੇਖੋ, ਜਿਹੜਾ ਮੌਜੂਦਾ ਚੱਲ ਰਿਹਾ ਹਸਪਤਾਲ, ਇਹਦੇ ਵਿੱਚ ਵੀ ਨਾ ਤੇ ਦਿਲ ਦੇ ਰੋਗਾਂ ਦਾ ਡਾਕਟਰ ਹੈ, ਨਾ ਚਮੜੀ ਦੇ ਰੋਗਾਂ ਦਾ, ਉਹ ਛੁੱਟੀ ਤੇ ਗਿਆ ਹੈ, ਦਿਮਾਗ ਦੇ ਰੋਗਾਂ ਦਾ ਨਹੀਂ ਹੈਗਾ, ਦੰਦਾਂ ਦੇ ਰੋਗਾਂ ਦਾ ਨਹੀਂ ਹੈਗਾ, ਹੱਡੀਆਂ ਦੇ ਡਾਕਟਰ ਨਹੀਂ ਹੈਗੇ, ਇਸਤਰੀਆਂ ਦੇ ਰੋਗਾਂ ਦੇ ਮੌਜੂਦਾ ਸਮੇਂ ਦੋ ਡਾਕਟਰ ਹੋਣੇ ਚਾਹੀਦੇ ਨੇ, ਪਰ ਇੱਥੇ ਉਹ ਦੋ ਵੀ ਨਹੀਂ, ਇੱਕ ਟੈਂਪਰੇਰੀ ਲੱਗਾ ਹੋਇਆ ਹੈ। ਐਕਸਰੇ ਵਾਲੇ ਰੇਡੀਓਗ੍ਰਾਫਰ ਕੋਈ ਚਾਰ ਵਿੱਚੋਂ ਦੋ ਖਾਲੀ ਨੇ ਜਿਹੜੇ ਮੌਜੂਦਾ ਚਾਹੀਦੀਆਂ ਨੇ। ਇਹਦੇ ਸੀਟੀ ਸਕੈਨ ਮਸ਼ੀਨ ਨਹੀਂ ਹੈ।
ਅਲਟਰਾਸਾਊਂਡ ਜਿਹੜੇ ਨੇ, ਅਲਟਰਾ ਮਸ਼ੀਨ ਹੈਗੀ ਏ, ਪਰ ਡਾਕਟਰ ਨੇ ਜਿਹੜੇ ਬਾਹਰੋਂ ਅਲਟਰਾਸਾਊਂਡ ਕਰਾਉਂਦੇ ਨੇ, ਪਤਾ ਨਹੀਂ ਕਿਉਂ, ਉਦੋਂ ਕਮਿਸ਼ਨ ਆਉਂਦੀ ਹੈ, ਕੀ ਹੈ। ਦਵਾਈਆਂ ਨੇ ਜਿਹੜੀਆਂ, ਉਹ ਇਥੇ ਡਾਕਟਰ ਨੇ ਜਿਹੜੇ ਆਪਣੀ ਪਰਚੀ ਤੇ, ਸਰਕਾਰੀ ਪਰਚੀ ਤੇ ਹੋਰ ਦਵਾਈ ਲਿਖੀ ਜਾਂਦੀ ਹੈ ਤੇ ਜਿਹੜੀ ਇੱਕ ਛੋਟੀ ਜਿਹੀ ਨਾਲ ਪਰਚੀ ਦੇ ਦਿੰਦੇ ਨੇ, ਉਹ ਹੋਰ ਲਿਖੀ ਜਾਂਦੀ ਹੈ। ਇੰਨੀ ਲੁੱਟ ਹੋ ਰਹੀ ਹੈ ਇੱਥੇ। ਐਸਐਮਓ ਨੇ ਇੱਥੇ ਡਾਕਟਰਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਵੀ ਲੁੱਟੋ ਜੋ ਮਰਜ਼ੀ, ਕਿਉਂਕਿ ਮੰਤਰੀ ਦਾ ਉੱਤੋਂ ਹੁਕਮ ਹੈ ਵੀ ਪੈਸੇ ਭੇਜੋ ਸਾਨੂੰ ਲੁੱਟ ਲੁੱਟ ਕੇ ਲੋਕਾਂ ਤੋਂ। ਐਮਰਜੈਂਸੀ ਵਾਸਤੇ ਇੱਥੇ 8-10 ਡਾਕਟਰ ਚਾਹੀਦੇ ਨੇ, ਈਐਮ ਉਹਨਾਂ ਨੂੰ ਕਹਿੰਦੇ ਨੇ, ਉਹ ਹੈ ਹੀ ਨਹੀਂ ਇੱਥੇ ਕੋਈ, ਦੋ ਤਿੰਨ ਹੀ ਨੇ ਬਸ, 8-10 ਘੱਟੋ ਘੱਟ ਚਾਹੀਦੇ ਨੇ। ਫਿਰ ਇਹਦੇ ਵਿੱਚ ਬੇਹੋਸ਼ ਕਰਨ ਵਾਲਾ ਡਾਕਟਰ ਨਹੀਂ, ਫਾਰਮੇਸੀ ਦੀਆਂ ਚਾਰ ਪੋਸਟਾਂ ਖਾਲੀ ਪਈਆਂ ਨੇ, ਸਟਾਫ ਨਰਸਾਂ ਐਚਐਮ ਹੁੰਦੀਆਂ ਨੇ, ਉਹਦੇ ਵਿੱਚੋਂ 10 ਪੋਸਟਾਂ ਨੇ ਇੱਥੇ, ਇੱਕ ਹੀ ਸਿਰਫ, ਨੌ ਖਾਲੀ ਪਈਆਂ ਨੇ। 25 ਨਰਸਾਂ ਦੂਜੀਆਂ ਹੁੰਦੀਆਂ ਨੇ, ਉਹਦੇ ਵਿੱਚੋਂ 25 ਦੇ ਵਿੱਚੋਂ ਸਿਰਫ ਸੱਤ ਨੇ, ਬਾਕੀ ਪੋਸਟਾਂ ਸਾਰੀਆਂ ਖਾਲੀ ਪਈਆਂ ਨੇ। ਇੱਥੇ ਡਾਕਟਰ ਐਮਰਜੈਂਸੀ ਵਾਸਤੇ ਜਿਵੇਂ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਰੱਬ ਨਾ ਕਰੇ ਕਿਸੇ ਦਾ, ਵੀ ਉਹਦਾ ਕੋਈ ਆਪਰੇਸ਼ਨ ਕਰਨਾ ਹੈ ਜਾਂ ਕੋਈ ਹਾਰਟ ਦਾ ਆਪਰੇਸ਼ਨ ਕਰਨਾ ਹੈ ਜਾਂ ਕੋਈ ਹੋਰ ਸਰਜਰੀ ਕਰਨੀ ਹੈ ਐਮਰਜੈਂਸੀ, ਉਹਨੂੰ ਰਾਤ ਨੂੰ ਡਾਕਟਰ ਨੂੰ ਬੁਲਾਇਆ ਜਾਂਦਾ ਹੈ, ਪਰ ਇੱਥੇ ਡਾਕਟਰ ਕੋਈ ਰਹਿੰਦਾ ਹੀ ਨਹੀਂ। ਭੱਤਾ ਸਰਕਾਰ ਦਿੰਦੀ ਹੈ ਡਾਕਟਰਾਂ ਨੂੰ ਵੀ ਇੱਥੇ 24 ਘੰਟੇ ਤੁਸੀਂ ਹਾਜ਼ਰ ਰਹਿਣੇ ਚਾਹੀਦੇ, ਜਦੋਂ ਵੀ ਤੁਹਾਨੂੰ ਆਵਾਜ਼ ਮਾਰੇ ਕੋਈ, ਉਦੋਂ ਇੱਥੇ ਆਉਣਾ ਚਾਹੀਦਾ ਹੈ, ਪਰ ਇੱਥੇ ਕੋਈ ਡਾਕਟਰ ਨਹੀਂ ਆ ਰਿਹਾ। ਸਾਰੇ ਪਟਿਆਲੇ ਰਹਿੰਦੇ ਹਨ, ਜਾ ਕੇ ਤੁਸੀਂ ਆਪ ਇਨਕੁਆਇਰੀ
ਇਹ ਹਸਪਤਾਲ ਤੁਹਾਡੇ ਫਾਦਰ ਨੇ ਬਣਾਇਆ ਸੀ, ਹਰਦਿਆਲ ਸਿੰਘ ਰਾਵਤ ਨੇ?
ਨਹੀਂ, ਫਾਦਰ ਸਾਹਿਬ ਦੇ ਨਾਂ ਤੇ ਮੇਰੇ ਟਾਈਮ ਬਣਿਆ ਸੀ। ਮੇਰੇ 1997 ਚ ਅਸੀਂ ਇਹ ਐਲਾਨ ਕਰਾਇਆ ਸੀ, ਉਦੋਂ ਮੁੱਖ ਮੰਤਰੀ ਸਾਹਿਬ ਬਾਦਲ ਸਨ। ਉਹਦੇ ਇਹ ਵਰਲਡ ਬੈਂਕ ਦੀ ਸਕੀਮ ਨਾਲ ਬਣਿਆ। ਇਹ ਸਰਕਾਰ ਦਾ ਇਹਦੇ ਵਿੱਚ ਕੋਈ ਨਹੀਂ, ਸਰਕਾਰ ਨੇ ਤਾਂ, ਸਰਕਾਰ ਦੀ ਜੋ ਯੋਗਦਾਨ ਹੈ ਉਹ ਇਹੀ ਹੈ ਕਿ ਉਹਨਾਂ ਨੇ ਇੱਥੇ ਡਾਕਟਰ ਨਹੀਂ ਆਉਣ ਦਿੱਤੇ ਅੱਜ ਤੱਕ। ਤੇ ਇਹ ਵਰਲਡ ਬੈਂਕ ਦੀ ਸਕੀਮ ਸੀ, 5 ਕਰੋੜ 29 ਲੱਖ ਰੁਪਏ ਨਾਲ ਬਣਿਆ ਸੀ। ਇਸ ਵਾਸਤੇ ਇੱਥੇ ਬਹੁਤ ਬੁਰਾ ਹਾਲ ਹੈ। ਰਾਤ ਨੂੰ ਜੇ ਕੋਈ ਇੱਥੇ ਐਮਰਜੈਂਸੀ ਕੇਸ ਆ ਜਾਂਦਾ ਹੈ, ਉਹਨੂੰ ਤੁਰੰਤ ਰੈਫਰ ਕਰ ਦਿੰਦੇ ਨੇ ਸਾਰੇ। ਇੱਥੇ ਟਾਂਕੇ ਲਾਉਣ ਵਾਲਾ ਜਿਹੜਾ ਵੇਖੋ, ਕੋਈ ਡਾਕਟਰ ਨਹੀਂ, ਉਹ ਵੀ ਫੋਰਥ ਕਲਾਸ ਵਾਲੇ ਵਿਚਾਰੇ ਟਾਂਕੇ ਲਾਉਂਦੇ ਨੇ, ਪੱਟੀਆਂ ਨੇ ਜਾਂ ਹੋਰ ਫੋਰਥ ਕਲਾਸ ਵਾਲੇ ਹਸਪਤਾਲ ਨੂੰ ਚਲਾ ਰਹੇ ਨੇ। ਹੈਂ?
ਗੱਲ ਹੈਗੀ ਕਿ ਜਿਹੜੀ ਇਹ ਸਰਕਾਰ ਬਣੀ ਸੀ ਅੱਜ ਤੋਂ 3 ਸਾਲ ਪਹਿਲਾਂ, ਉਹ ਐਜੂਕੇਸ਼ਨ ਤੇ ਹੈਲਥ ਦੇ ਇੰਪਰੂਵਮੈਂਟ ਵਾਸਤੇ ਹੀ ਬਣੀ ਸੀ। ਪਰ ਅੱਜ ਜੋ ਅਸੀਂ ਦੇਖਦੇ ਹਾਂ ਕਿ ਹੈਲਥ ਡਿਪਾਰਟਮੈਂਟ ਦੇ ਵਿੱਚ ਵੀ ਔਰ ਐਜੂਕੇਸ਼ਨ ਦੇ ਵਿੱਚ ਵੀ, ਦੋਨਾਂ ਦੇ ਵਿੱਚ ਜਮਾ ਹੀ ਨਿਘਾਰ ਆ ਗਿਆ, ਬਹੁਤ ਬੁਰਾ ਹਾਲ ਹੈ। ਛੋਟੇ ਛੋਟੇ ਕੰਮਾਂ ਵਾਸਤੇ ਵੀ ਇਹ ਰੈਫਰ ਕਰਦੇ ਨੇ, ਬਿਲਕੁਲ ਵੀ ਇੱਥੇ ਕੋਈ ਇਲਾਜ ਨਹੀਂ ਹੈ। ਸੋ ਰਾਜਨਾ ਸਾਹਿਬ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ ਹੀ ਨੇ ਬਹੁਤ ਡਿਟੇਲ ਦੇ ਵਿੱਚ, ਕਿਉਂਕਿ ਇਹਨਾਂ ਦੇ ਪਿਤਾ ਜੀ ਦੇ ਨਾਂ ਤੇ ਇਹ ਹਸਪਤਾਲ ਦਾ ਨਾਂ ਰੱਖਿਆ ਗਿਆ ਸੀ। ਸੋ ਸਾਡਾ ਤਾਂ ਇਹੀ ਬੇਨਤੀ ਹੈ ਕਿ ਸਰਕਾਰ ਧਿਆਨ ਦੇਵੇ, ਮੌਜੂਦਾ ਐਮਐਲਏ ਧਿਆਨ ਦੇਵੇ, ਪਹਿਲਾਂ ਹੈਲਥ ਮਿਨਿਸਟਰ ਵੀ ਰਹੇ ਨੇ ਉਹ, ਉਹਨਾਂ ਦਾ ਹੱਥ ਪੈਂਦਾ ਤੇ ਜੋ ਕਰਨਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਸ਼ਹਿਰ ਵਾਸਤੇ ਨਹੀਂ ਕਰਨਗੇ ਤਾਂ ਫਿਰ ਕਦੋਂ ਕਰਨਗੇ? ਕੱਲ੍ਹ ਨੂੰ ਲੋਕਾਂ ਨੂੰ ਜਵਾਬਦੇਹ ਹੋਣਗੇ ਉਹ।
ਤੇ ਫਿਰ ਮੁਸ਼ਕਲ ਹੋ ਜਾਏਗਾ। ਸੋ ਸਾਡੀ ਤਾਂ ਇਹੀ ਬੇਨਤੀ ਹੈ, ਅਸੀਂ ਨਾਲ ਆ, ਬਕਾਇਦਾ ਸਾਡੀ ਪਾਰਟੀ ਦਾ ਪ੍ਰੋਗਰਾਮ ਹੈਗਾ ਇਹ ਕਿ ਹੈਲਥ ਜੋ ਇੱਥੇ ਪ੍ਰੋਗਰਾਮ ਹੈ, ਇਹ 'ਚ ਇੰਪਰੂਵਮੈਂਟ ਹੋਣੀ ਚਾਹੀਦੀ ਹੈ ਔਰ ਐਜੂਕੇਸ਼ਨ ਦੇ ਵਿੱਚ।
ਓਕੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।